ਉਹ ਸਟੇਜਾਂ ਸੀ ਜਿਸ 'ਤੇ ਮਾਂ ਕਾਲੀ ਜਾਂ shiv ji ਨੂੰ ਬਣਾ ਕੇ ਨਚਾਇਆ ਜਾ ਰਿਹਾ ਸੀ, ਜਿਸ 'ਤੇ ਅਸੀਂ ਇਸ ਵਾਰ ਪ੍ਰਤੀਬੰਧ ਲਗਾਇਆ ਕਿ ਸਰੂਪ ਨੂੰ ਬੱਚਿਆਂ ਦੇ ਨੂੰ ਬਣਾ ਕੇ ਬਿਠਾ ਸਕਦੇ ਹੋ, ਲੇਕਿਨ ਐਸਾ ਕੋਈ ਵੀ ਸਾਡੇ ਦੇਵੀ ਦੇਵਤਾ ਦਾ ਅਪਮਾਨ ਕੋਈ ਕਰੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਗਰ ਇਹ ਲੋਕ ਫੇਰ ਵੀ ਕੋਈ ਮੰਡਲੀ ਵਾਲਾ ਜਾਂ ਲਾਗਾਂ ਵਾਲਾ ਨਹੀਂ ਹਟਦਾ, ਤਾਂ ਇਹਨਾਂ ਦਾ ਉਸ ਸਟੇਜ ਤੇ ਜਲੂਸ ਵੀ ਕੱਢਿਆ ਜਾਊਗਾ, ਇਹਨਾਂ ਦਾ ਸਮਾਨ ਜ਼ਬਤ ਕਰਿਆ ਜਾਊਗਾ ਔਰ 295 ਇਹ ਧਾਰਮਿਕ ਭਾਵਨਾ ਆਦਿ ਦਾ ਪਰਚਾ ਦਰਜ ਕਰਾ ਕੇ ਇਹਨਾਂ ਨੂੰ ਅੰਦਰ ਕਰਾਇਆ ਜਾਊਗਾ। ਇਹ ਭਗਵਾਨ ਕ੍ਰਿਸ਼ਨ ਨੇ ਇਕੱਲਾ ਨ੍ਰਿਤ ਨਹੀਂ ਕਰਿਆ, ਇਕੱਲਾ ਮੱਖਣ ਨਹੀਂ ਖਾਇਆ, ਉਹਨਾਂ ਨੇ ਤਾਂ ਐਡਾ ਬੜਾ ਮਹਾਭਾਰਤ ਕਰਾਤਾ, ਸਾਰੀ ਸ੍ਰਿਸ਼ਟੀ ਆਪਣੇ ਮੁਖਾਰਬਿੰਦ ਚ ਨਾਸ਼ ਕਰਾਤੀ। ਉਹ ਦਿਖਾਣ, ਉਹ ਕਿਉਂ ਨਹੀਂ ਦਿਖਾਉਂਦੇ? ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਦਿਖਾਉਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਪ੍ਰਤੀਬੰਧ ਲਗਾਵਾਂਗੇ। ਦਿਖਾਣਾ ਤਾਂ ਫਿਰ ਦਮ ਹੈ, ਉਹ ਦਿਖਾਣ ਕਿ ਭਗਵਾਨ ਵਿਸ਼ਨੂੰ ਨੇ ਸਾਰੀ ਸ੍ਰਿਸ਼ਟੀ ਮੁਖਾਰਬਿੰਦ ਚ ਅਰਜੁਨ ਨੂੰ ਦਿਖਾਤੀ ਕਿ ਨਾਸਤੇ ਮੈਂ ਤੇਰੇ ਤੋਂ ਤਾਂ ਸਿਰਫ ਕਰਮ ਕਰਾ ਰਿਹਾ।
ਦੇਵਾਂ ਦੇ ਦੇਵ ਮਹਾਦੇਵ, ਭੋਲੇ ਸ਼ੰਕਰ, ਸ਼ਿਵ ਸ਼ੰਕਰ, ਅਨੇਕਾਂ ਹੀ ਨਾਮ ਨੇ ਉਸ ਭਗਵਾਨ ਦੇ ਜਿਹਦੇ ਸਨਾਤਨ ਧਰਮ ਦਿਲੋਂ ਚਾਹੁੰਦਾ ਹੈ। ਹਮੇਸ਼ਾ ਹੀ shivratri ਇਹ ਇੱਕ ਐਸਾ ਤਿਉਹਾਰ ਹੈ, ਸਨਾਤਨ ਧਰਮ ਵਾਸਤੇ ਬੜੀਆਂ ਹੀ ਖੁਸ਼ੀਆਂ ਲੈ ਕੇ ਆਉਂਦਾ ਹੈ। ਤੇ ਜੇ ਗੱਲ ਕਰਦੇ ਹਾਂ ਕਿ ਹੁਣ 4 ਨੂੰ ਮਹਾ shivratri ਦਾ ਜਿਹੜਾ ਤਿਉਹਾਰ ਹੈਗਾ, ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸ਼੍ਰੀ ਕਾਲੀ ਮਾਤਾ ਮੰਦਿਰ ਜੋ ਕਿ patiala ਵਿੱਚ ਸਥਿਤ ਹੈ, ਇੱਥੇ ਤੋਂ ਜੋ ਸੰਸਥਾ ਹੈਗੀ ਹੈ, ਹਰੇਕ ਸਾਲ ਮਹਾ shivratri ਦੀ ਵਿਵਸਥਾ ਕੀਤੀ ਜਾਂਦੀ ਹੈ। ਪੂਰੇ patiala ਸ਼ਹਿਰ ਦੇ ਵਿੱਚ ਇੱਕ shobha yatra ਕੱਢੀ ਜਾਂਦੀ ਹੈ ਜੋ ਕਿ ਬਹੁਤ ਹੀ ਵਿਸ਼ਾਲ ਰੂਪ ਵਿੱਚ ਹੁੰਦੀ ਹੈ। ਇਸ ਦੀ ਸਾਰੀ ਜਿਹੜੀ ਹੈਗੀ ਹੈ ਦੇਖ ਰੇਖ hindu ਸੁਰੱਖਿਆ ਸਮਿਤੀ ਵੱਲੋਂ ਕੀਤੀ ਜਾਂਦੀ ਹੈ। ਜੇ ਗੱਲ ਕਰਦੇ ਕਿ ਇਸ ਵਾਰ ਖੁਦ ਪੰਚਾਨੰਦ ਗਿਰੀ ਜੀ ਇਹਦੀ ਦੇਖ ਰੇਖ ਕਰ ਰਹੇ ਨੇ, ਉਹ ਹਮੇਸ਼ਾ ਇਸ ਵਿੱਚ ਸ਼ਿਰਕਤ ਕਰਦੇ ਨੇ, ਪਹੁੰਚਦੇ ਨੇ, ਮਹਾਮਾਈ ਦਾ ਆਸ਼ੀਰਵਾਦ ਲੈ ਕੇ ਇਸ ਯਾਤਰਾ ਨੂੰ ਸੰਚਾਲਿਤ ਕਰਦੇ ਨੇ। ਅਸੀਂ ਗੱਲ ਕਰਦੇ ਹਾਂ ਅੱਜ ਖੁਦ ਪੰਚਾਨੰਦ ਗਿਰੀ ਜੀ ਦੇ ਨਾਲ ਕਿ ਇਸ ਵਾਰ ਮਹਾ shivratri ਦੇ ਵਿੱਚ ਕੀ ਕੀ ਵਿਵਸਥਾ ਰਹੇਗੀ, ਜੋ ਖਾਮੀਆਂ ਪਹਿਲਾਂ ਸਨਾਤਨ ਧਰਮ ਨੂੰ ਢਾਹ ਲਾਉਂਦੀਆਂ ਸੀ, ਉਹਨਾਂ ਖਾਮੀਆਂ ਵੱਲ ਕੀ ਕੀ ਧਿਆਨ ਦਿੱਤੇ ਜਾਣਗੇ। ਜਿਵੇਂ ਕਿ ਪਿਛਲੇ ਸਮੇਂ ਵਿੱਚ ਦੇਖਿਆ ਗਿਆ ਕਿ shivratri ਦੇ ਤਿਉਹਾਰ ਦੇ ਉੱਪਰ ਸ਼ਰਾਬ ਵਰਤਾਈ ਗਈ ਸੀ, ਉਹ ਵੀ hindu ਧਰਮ ਨੂੰ ਬਹੁਤ ਵੱਡੀ ਘਾਹ ਲਾ ਗਿਆ ਸੀਗਾ। ਜਾਂ ਜਿਹੜੇ ਝਾਂਕੀਆਂ ਹੈਗੀਆਂ ਨੇ, ਉਹ ਝਾਂਕੀਆਂ ਅਨੁਸ਼ਾਸਨ ਵਿੱਚ ਨਹੀਂ ਹੁੰਦੀਆਂ। ਕਿਹਾ ਜਾਂਦਾ ਕਿ shobha yatra ਨਿਕਲਦੀ ਹੈ, ਲੇਕਿਨ shobha yatra ਨਿਕਲਣ ਤੋਂ ਬਾਅਦ ਜਿਹੜੇ ਲੰਗਰ ਦੇ ਖਾਲੀ ਡੂਨੇ ਨੇ, ਉਹ ਸਾਰੇ ਸ਼ਹਿਰ ਦੀ ਜਿਹੜੀ ਹੈ ਰੌਣਕ ਉਸ ਦੇ ਉੱਪਰ ਸਵਾਲੀਆ ਨਿਸ਼ਾਨ ਚੱਕਦੇ ਨੇ ਕਿ ਆਖਿਰ ਅਸੀਂ ਸਿਰਫ shivratri ਤੇ ਲੰਗਰ ਚਲਾਉਣਾ ਹੀ ਹੈ ਜਾਂ ਸਾਫ਼ ਸਫਾਈ ਵੱਲ ਵੀ ਧਿਆਨ ਦੇਣਾ ਹੈ। ਪੰਚਾਨੰਦ ਗਿਰੀ ਜੀ, ਨਮਸਕਾਰ ਜੀ।
ਦੇਖੋ, ਮਹਾ shivratri ਸਨਾਤਨ ਧਰਮ ਦਾ ਇੱਕ ਬਹੁਤ ਬੜਾ ਪਰਵ ਦੇ ਨਾਲ ਨਾਲ ਭਗਵਾਨ ਸ਼ੰਕਰ ਦੀ ਬਰਾਤ ਹੈ। ਇਸ shobha yatra 'ਚ ਅਸੀਂ ਭਗਵਾਨ ਸ਼ਿਵ ਦੀ ਬਰਾਤ ਹੈ ਔਰ ਭਗਵਾਨ ਸ਼ੰਕਰ ਦੀ ਦੋ ਸ਼ਾਦੀਆਂ ਸੀ, ਇੱਕ ਸਤੀ ਇੱਕ ਪਾਰਵਤੀ, ਲੇਕਿਨ ਥੀਆਂ ਦੋਨੋਂ ਇੱਕੋ ਹੀ। ਲੇਕਿਨ ਇਹ ਜਿਹੜੀ ਅਸੀਂ shivratri ਬਰਾਤ ਭਗਵਾਨ ਸ਼ੰਕਰ ਦੀ ਲਿਜਾਂਦੇ ਹਾਂ, ਇਹ ਪਾਰਵਤੀ ਵਾਲੀ ਸ਼ਾਦੀ ਦੀ ਹੈ, ਕਿਉਂਕਿ ਉਸੀ 'ਚ ਭੂਤ ਪ੍ਰੇਤ ਜਿੰਨ ਚੜੈਲ ਸਾਰੇ ਸ਼ਾਮਲ ਹੋਏ ਸੀ। ਤਾਂ ਅਸੀਂ ਇਹ ਸੰਨ 1980 ਤੋਂ ਭਗਵਾਨ ਸ਼ੰਕਰ ਦੀ ਬਰਾਤ patiala ਸ਼ਹਿਰ ਦੇ ਲੋਕਾਂ ਦੇ ਸਹਿਯੋਗ, ਸ਼ਿਵ ਭਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਨਾਲ ਬਰਾਤ ਕੱਢਦੇ ਹਾਂ। ਔਰ ਇਹ 4 ਮਾਰਚ ਨੂੰ shivratri ਵਾਲੇ ਦਿਨ ਹੀ shobha yatra ਭਗਵਾਨ ਸ਼ਿਵ ਦੀ ਬਰਾਤ ਹੋਏਗੀ। ਇਹਦੇ 'ਚ ਪੂਰਾ patiala ਸ਼ਹਿਰ ਹੀ ਨਹੀਂ, ਪੂਰਾ patiala ਡਿਸਟ੍ਰਿਕਟ ਔਰ ਪੰਜਾਬ ਤੋਂ ਲੋਕ ਸ਼ਾਮਲ ਹੁੰਦੇ ਹੈ, ਕਿਉਂਕਿ ਵਰਲਡ ਦੇ ਅੰਦਰ ਐਸੀ shobha yatra ਕਹੀਂ ਵੀ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਪਟਿਆਲੇ 'ਚ ਸ਼ਿਵ ਭਗਤਾਂ ਦਾ ਬਹੁਤ ਜ਼ਿਆਦਾ ਰੁਝਾਨ ਰਹਿੰਦਾ। ਹੁਣ ਤੁਸੀਂ ਦੇਖੋਗੇ ਇੱਕ ਮਹੀਨੇ ਤੋਂ ਲਗਾਤਾਰ ਪੂਰਾ ਸ਼ਹਿਰ ਭਗਵਾਨ ਸ਼ੰਕਰ ਦੀ ਬਰਾਤ ਦੀ ਤਿਆਰੀ 'ਚ ਲੱਗ ਜੂਗਾ। ਹਰ ਮਹੱਲਾ, ਹਰ ਘਰ ਦੇ ਅੰਦਰ ਇੱਕ ਪ੍ਰਭਾਤ ਫੇਰੀ ਔਰ ਰਾਤ ਨੂੰ ਜਾਗੋ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ ਔਰ ਐਸਾ ਲੱਗੇਗਾ ਕਿ ਉਰੇ ਬਹੁਤ ਬੜਾ ਕਾਰਿਆਕ੍ਰਮ ਚੱਲ ਰਿਹਾ ਔਰ ਉਹ ਸਾਰੇ ਦੇ ਸਾਰੇ ਲੋਕ ਸ਼ਾਮਲ ਹੋਣਗੇ। ਜਿੱਥੇ ਤੱਕ patiala ਸ਼ਹਿਰ ਦੇ ਸਟੇਜਾਂ ਜਾਂ ਸਵਾਗਤ, ਅਸੀਂ ਪਿਛਲੀ ਵਾਰ ਵੀ ਨੋਟ ਕਰਿਆ ਕਿ ਬਹੁਤ ਸਟੇਜਾਂ ਸੀ ਜਿਸ 'ਤੇ ਮਾਂ ਕਾਲੀ ਜਾਂ shiv ji ਨੂੰ ਬਣਾ ਕੇ ਨਚਾਇਆ ਜਾ ਰਿਹਾ ਸੀ, ਜਿਸ 'ਤੇ ਅਸੀਂ ਇਸ ਵਾਰ ਪ੍ਰਤੀਬੰਧ ਲਗਾਇਆ ਕਿ ਸਰੂਪ ਨੂੰ ਬੱਚਿਆਂ ਦੇ ਨੂੰ ਬਣਾ ਕੇ ਬਿਠਾ ਸਕਦੇ ਹੋ, ਲੇਕਿਨ ਐਸਾ ਕੋਈ ਵੀ ਸਾਡੇ ਦੇਵੀ ਦੇਵਤਾ ਦਾ ਅਪਮਾਨ ਕੋਈ ਕਰੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਦੂਸਰਾ, ਅਸੀਂ ਸਾਰੇ ਭੰਡਾਰੇ ਜਿਹੜੇ ਸ਼ਹਿਰ 'ਚ ਲੱਗਦੇ ਨੇ, ਉਹਦੇ ਲਈ ਅਸੀਂ ਆਪਣੀ ਇੱਕ ਟੀਮ ਅਲੱਗ ਬਣਾਈ ਹੈ ਸਫਾਈ ਦੀ, ਔਰ ਉਹਨਾਂ ਬਾਜ਼ਾਰਾਂ ਨੂੰ ਕਿਹਾ ਕਿ ਡਸਟਬਿਨ ਨਾਲ ਰੱਖੋ ਤਾਂ ਕਿ shobha yatra ਨਿਕਲਣ ਤੋਂ ਬਾਅਦ ਵੀ ਬਾਜ਼ਾਰਾਂ ਦੇ ਅੰਦਰ ਗੰਦ ਨਜ਼ਰ ਨਾ ਆਵੇ, ਕਿਉਂਕਿ ਸਾਨੂੰ ਆਪਣਾ ਸ਼ਹਿਰ ਹੈ, ਸਾਫ਼ ਸੁਥਰਾ ਰੱਖਣਾ ਚਾਹੀਦਾ। ਔਰ ਇਸ shivratri ਤੇ ਲੋਕ ਪੂਰੇ ਦੇ ਪੂਰੇ ਜੋਸ਼ ਦੇ ਨਾਲ ਸ਼ਮਲਿਤ ਹੁੰਦੇ ਔਰ ਭਗਵਾਨ ਸ਼ੰਕਰ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹੈ। ਇਹ shivratri ਦਾ ਸਾਡਾ ਇੱਕ ਐਸਾ ਅਨੁਭਵ ਹੈ ਕਿ ਜਿਹੜੇ ਜਿਹੜੇ ਲੋਕ ਭਗਵਾਨ ਸ਼ੰਕਰ ਦੀ shobha yatra 'ਚ ਸ਼ਾਮਲ ਹੁੰਦੇ ਹੈ, ਐਸੇ ਬਹੁਤ ਲੋਕ ਨੇ ਜਿਨ੍ਹਾਂ ਦੀ ਭਗਵਾਨ ਸ਼ੰਕਰ ਮਨੋਕਾਮਨਾ ਪੂਰਨ ਕਰਦੇ ਨੇ। ਮੰਦਰਾਂ ਦੇ ਅੰਦਰ ਤਾਤਾ ਜਿਹੜਾ ਲੱਗਦਾ ਹੀ ਲੱਗਦਾ, ਲੇਕਿਨ ਭਗਵਾਨ ਸ਼ੰਕਰ ਦੀ ਬਰਾਤ 'ਚ ਜਿੱਡਾ ਬੜਾ ਤਾਤਾ ਲੱਖਾਂ ਲੋਕਾਂ ਦਾ ਹੁੰਦਾ, ਐਸਾ ਤੁਹਾਨੂੰ ਦੇਖਣ ਨੂੰ ਮਾਹੌਲ ਕਹੀਂ ਨਹੀਂ ਮਿਲੇਗਾ। ਉਹ ਇਸੀ ਲਈ ਹਰ ਸਾਲ ਵੱਧਦਾ ਜਾ ਰਿਹਾ ਕਿਉਂਕਿ ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋ ਰਹੀਆਂ।
ਗੁਰੂ ਜੀ, ਬਹੁਤ ਸਮੇਂ ਤੋਂ ਅਸੀਂ ਵੀ ਇਹਨਾਂ ਸ਼ੋਭਾ ਯਾਤਰਾਵਾਂ ਦਾ ਹਿੱਸਾ ਬਣਦੇ ਆਏ ਹਾਂ, ਮਨ ਨੂੰ ਬਹੁਤ ਪ੍ਰਸੰਨਤਾ ਮਿਲਦੀ ਹੈ। ਲੇਕਿਨ ਜਿਹੜੇ ਉਹ ਸਵਾਲ ਮੈਂ ਪਹਿਲਾਂ ਚੱਕੇ ਸੀਗੇ ਕਿ ਗੰਦਗੀ ਰਹਿ ਜਾਂਦੀ ਹੈ, ਨ੍ਰਿੱਤਿਆਂ ਦੇ ਉੱਪਰ ਤੁਸੀਂ ਬੈਨ ਲਗਾ ਦਿੱਤਾ ਹੈਗਾ, ਅਤੇ ਜੇ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਉੱਪਰ ਬੈਨ ਲਗਾਉਣ ਤੋਂ ਬਾਅਦ ਵੀ ਅਗਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਮੂੰਹੋਂ ਨਿਕਲਿਆ ਇੱਕ ਇੱਕ ਲਫ਼ਜ਼ ਬਹੁਤ ਮਾਇਨੇ ਰੱਖਦਾ। ਕਿੱਦਾਂ ਦੀ ਕਾਰਵਾਈ ਉਹਨਾਂ ਲੋਕਾਂ 'ਤੇ ਹੋ ਸਕਦੀ ਹੈ?
ਦੇਖੋ, ਐਸਾ ਹੈ, ਅਸੀਂ ਪੂਰੇ ਪਟਿਆਲੇ ਸ਼ਹਿਰ ਦੀ ਜਿਹੜੀ ਜਾਗਰਣ ਮੰਡਲੀ ਹੈ, ਉਹਨਾਂ ਦੀ ਇੱਕ ਸੁਸਾਇਟੀ ਬਣਵਾਤੀ। ਜਿੰਨੇ ਵੀ ਲੋਕ ਲਾਗਾਂ ਝਾਕੀਆਂ ਕਰਨ ਵਾਲਿਆਂ ਦੀ ਉਹਨਾਂ ਦੀ ਸੁਸਾਇਟੀ ਬਣ ਗਈ। ਅੱਜ ਅਸੀਂ ਸਵੇਰੇ ਉਹ ਦੋਨੋਂ ਸੁਸਾਇਟੀਆਂ ਦੇ ਨਾਲ ਮੀਟਿੰਗ ਕਰਕੇ ਹਟੇ ਹਾਂ ਔਰ ਉਹਨਾਂ ਨੂੰ ਅਸੀਂ ਕਾਲੀ ਔਰ ਸ਼ਿਵ ਦਾ ਜਿਹੜਾ ਇਹ ਨਾਚ ਤਾਂਡਵ ਕਰਾਉਂਦੇ ਸੀ, ਉਸ 'ਤੇ ਟੋਟਲ ਪ੍ਰਤੀਬੰਧ ਲਗਾਤਾ। 15 ਅਪ੍ਰੈਲ ਤੋਂ ਬਾਅਦ ਹਰ ਲਾਗ 'ਤੇ ਪ੍ਰਤੀਬੰਧ ਲੱਗ ਗਿਆ, ਕਿਉਂਕਿ ਉਹਨਾਂ ਨੇ ਕੁਝ ਸਮਾਂ ਮੰਗਿਆ ਸੀ ਕਿ ਸਾਨੂੰ ਲੋਕਾਂ ਨੂੰ ਕੁਝ 2 ਮਹੀਨੇ ਦਾ ਸਮਾਂ ਦੇ ਦਿਓ, ਤੇ 15 ਤੋਂ ਬਾਅਦ ਟੋਟਲ। ਹਾਂ, ਅਗਰ ਇਹ ਲੋਕ ਫੇਰ ਵੀ ਕੋਈ ਮੰਡਲੀ ਵਾਲਾ ਜਾਂ ਲਾਗਾਂ ਵਾਲਾ ਨਹੀਂ ਹਟਦਾ ਤਾਂ ਇਹਨਾਂ ਦਾ ਉਸ ਸਟੇਜ 'ਤੇ ਜਲੂਸ ਵੀ ਕੱਢਿਆ ਜਾਊਗਾ, ਇਹਨਾਂ ਦਾ ਸਮਾਨ ਜ਼ਬਤ ਕਰਿਆ ਜਾਊਗਾ ਔਰ 295 ਇਹ ਧਾਰਮਿਕ ਭਾਵਨਾ ਆਦਿ ਦਾ ਪਰਚਾ ਦਰਜ ਕਰਾ ਕੇ ਇਹਨਾਂ ਨੂੰ ਅੰਦਰ ਕਰਾਇਆ ਜਾਊਗਾ, ਕਿਉਂਕਿ ਸਨਾਤਨ ਮਰਿਆਦਾ ਦੀ ਜਿੱਥੇ ਵੀ ਕੋਈ ਖੰਡਨ ਕਰੂਗਾ, ਉਹ ਬਰਦਾਸ਼ਤ ਨਹੀਂ ਕਰਿਆ ਜਾਊਗਾ।
ਜਿਵੇਂ ਕਿ ਤੁਸੀਂ 15 ਅਪ੍ਰੈਲ ਦੀ ਗੱਲ ਕੀਤੀ, ਉਦੋਂ ਤੱਕ ਮੋਹਲਤ ਦਿੱਤੀ ਹੈ, ਯਾਨੀ ਕਿ ਹੁਣ ਤੋਂ ਬਾਅਦ 15 ਅਪ੍ਰੈਲ ਤੋਂ ਬਾਅਦ ਕਿਸੇ ਵੀ ਜਾਗਰਣ ਵਿੱਚ, ਕਿਸੇ ਵੀ ਕੀਰਤਨ ਵਿੱਚ ਜਾਂ ਕਿਸੇ ਵੀ shobha yatra ਵਿੱਚ ਇਸ ਤਰ੍ਹਾਂ ਨ੍ਰਿਤ ਨਹੀਂ ਕਰਿਆ ਜਾਏਗਾ ਦੇਵੀ ਦੇਵਤੇ ਬਣ ਕੇ।
ਨ੍ਰਿਤ ਤਾਂ ਹੁਣ ਵੀ ਨਹੀਂ ਕਰਿਆ ਜਾਏਗਾ, ਇਸ shobha yatra ਦੇ ਅੰਦਰ ਵੀ ਨ੍ਰਿਤ ਨਹੀਂ ਕਰਿਆ ਜਾਏਗਾ। ਔਰ ਅਸੀਂ ਉਹਨਾਂ ਨੂੰ ਲੋਕਾਂ ਨੂੰ ਟਾਈਮ ਸਿਰਫ ਇਸ ਲਈ ਦਿੱਤਾ ਹੈ ਕਿ ਤੁਸੀਂ 5 ਸਾਲ ਤੋਂ ਲੈ ਕੇ 10 ਸਾਲ ਤੱਕ ਦੇ ਬੱਚੇ ਪ੍ਰਪੇਅਰ ਤਿਆਰ ਕਰੋ, ਜਿਹੜੇ ਭਗਵਾਨ ਦਾ ਰੂਪ ਨੇ, ਉਹਨਾਂ ਦੇ ਸਰੂਪ ਬਣਾ ਸਕਦੇ ਹੋ। ਇਹ ਸਾਡੇ ਸਨਾਤਨ 'ਚ ਇੱਕ ਛੂਟ ਹੈ, ਮਾਨਤਾ ਹੈ, ਲੇਕਿਨ ਵੱਡਾ ਹੀ ਉਮਰ ਦਾ ਕੋਈ ਵੀ ਬੰਦਾ ਨਹੀਂ ਬਣੂਗਾ। ਇਹ ਛੂਟ ਸਿਰਫ ਇਸ ਲਈ ਦਿੱਤੀ ਗਈ ਹੈ ਕਿ ਉਹ ਬੱਚਿਆਂ ਨੂੰ ਪ੍ਰਪੇਅਰ ਕਰਕੇ ਆਪਣੀ ਤਿਆਰੀ ਕਰ ਲੈਣ।
ਕਈ ਜਾਗਰਣ ਮੰਡਲੀਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਨ੍ਰਿੱਤ ਕਰਦੇ ਨੇ ਜਾਂ ਝਾਂਕੀਆਂ ਕਰਦੇ ਨੇ, ਉਹ ਕਹਿੰਦੇ ਨੇ ਵੀ ਚਲੋ ਅਸੀਂ ਕਾਲੀ ਮਾਤਾ ਦੀ ਜਾਂ shiv ji ਦੀ ਸਰੂਪ ਦੇ ਵਿੱਚ ਨਹੀਂ ਕਰਾਂਗੇ, ਕਿਉਂਕਿ ਉਹ ਰੂਪ ਜਿਹੜਾ ਹੈਗਾ ਕਈ ਵਾਰੀ ਬਹੁਤ ਭਿਆਨਕ ਹੁੰਦਾ, ਬੱਚੇ ਵੀ ਡਰ ਜਾਂਦੇ ਉਹਨਾਂ ਨੂੰ ਦੇਖ ਕੇ। ਜੇ ਉਹ ਰਾਧਾ ਕ੍ਰਿਸ਼ਨ ਜੀ ਦਾ ਨਾਮ ਲੈ ਕੇ ਉੱਦਾਂ ਦਾ ਰੂਪ ਲੈ ਕੇ ਨ੍ਰਿੱਤ ਕਰਦੇ, ਉਹਨੂੰ ਵੀ ਆਪਾਂ ਵਾਜਬ ਮੰਨਦੇ ਹਾਂ।
ਅਸੀਂ 15 ਅਪ੍ਰੈਲ ਤੋਂ ਬਾਅਦ ਇਹ ਟੋਟਲ ਬੈਨ ਕਰਤਾ, ਕਿਉਂਕਿ ਕਹਾਣੀ ਇਹ ਹੈ ਵੀ ਜਿੱਥੇ ਤੱਕ ਭਗਵਾਨ ਕ੍ਰਿਸ਼ਨ ਦਾ ਨ੍ਰਿਤ ਦੀ ਗੱਲ ਕਰਦੇ ਨੇ, ਮੈਂ ਇੱਕ ਗੱਲ ਪਹਿਲਾਂ ਵੀ ਬੜੀ ਸਪਸ਼ਟ ਕਈ ਮੰਚਾਂ 'ਤੇ ਅਸੀਂ ਲੋਕਾਂ ਨੂੰ ਰੋਕਿਆ, ਅਸੀਂ ਭਗਵਾਨ ਕ੍ਰਿਸ਼ਨ ਦੇ ਪੈਰਾਂ ਦੀ ਧੂਲ ਨਹੀਂ ਹੋ ਸਕਦੇ। ਇੱਕ ਵਿਅਕਤੀ ਕ੍ਰਿਸ਼ਨ ਬਣ ਕੇ 10-10 ਗੋਪੀਆਂ ਨਾਲ ਨਚਾ ਰਿਹਾ, ਇਹ ਬਹੁਤ ਬੜਾ ਧਰਮ ਦਾ ਅਪਮਾਨ ਹੈ। ਮੈਂ ਇਹ ਜਿੰਨੇ ਵੀ ਲੋਕ ਰਾਧਾ ਕ੍ਰਿਸ਼ਨ ਦੇ ਸੰਕੀਰਤਨ ਮੰਡਲ ਨੇ ਜਾਂ ਕੁਛ ਇਹੋ ਜਿਹਾ ਦਿਖਾਉਂਦੇ, ਮੈਂ ਇਹਨਾਂ ਨੂੰ ਇਹ ਪੁੱਛਦਾ ਕਿ ਸਾਡੇ ਭਗਵਾਨ ਕ੍ਰਿਸ਼ਨ ਨੇ ਇਕੱਲਾ ਨ੍ਰਿਤ ਨਹੀਂ ਕਰਿਆ, ਇਕੱਲਾ ਮੱਖਣ ਨਹੀਂ ਖਾਇਆ, ਉਹਨਾਂ ਨੇ ਤਾਂ ਐਡਾ ਬੜਾ ਮਹਾਭਾਰਤ ਕਰਾਤਾ, ਸਾਰੀ ਸ੍ਰਿਸ਼ਟੀ ਆਪਣੇ ਮੁਖਾਰਬਿੰਦ 'ਚ ਨਾਸ਼ ਕਰਾਤੀ, ਉਹ ਦਿਖਾਣ, ਉਹ ਕਿਉਂ ਨਹੀਂ ਦਿਖਾਉਂਦੇ? ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਦਿਖਾਉਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਪ੍ਰਤੀਬੰਧ ਲਗਾਵਾਂਗੇ। ਦਿਖਾਣਾ ਤਾਂ ਫਿਰ ਦਮ ਹੈ, ਉਹ ਦਿਖਾਣ ਕਿ ਭਗਵਾਨ ਵਿਸ਼ਨੂੰ ਨੇ ਸਾਰੀ ਸ੍ਰਿਸ਼ਟੀ ਮੁਖਾਰਬਿੰਦ ਚ ਅਰਜੁਨ ਨੂੰ ਦਿਖਾਤੀ ਕਿ ਨਾਸਟ ਹੈ, ਮੈਂ ਤੇਰੇ ਤੋਂ ਤਾਂ ਸਿਰਫ ਕਰਮ ਕਰਾ ਰਿਹਾ। ਸਿਰਫ ਇਹ ਲੋਕ ਕਹੀਂ ਨਾ ਕਹੀਂ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਧਰਮ ਦਾ ਪਤਨ ਕਰਨ ਲਈ, ਔਰ ਸਾਡੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਇਹ ਲੋਕ ਖੁਦ ਪਤਾ ਨਹੀਂ ਲੱਗ ਰਿਹਾ ਇਹਨਾਂ ਨੂੰ ਕਿ ਸਾਡੇ ਧਰਮ ਦਾ ਪਤਨ ਕਰ ਰਹੇ ਨੇ। ਮਤਲਬ ਹਰ ਜਗ੍ਹਾ ਅਸੀਂ ਦੇਖੀਏ ਕਿ ਭਗਵਾਨ ਦਾ ਨ੍ਰਿਤ ਦਿਖਾ ਰਹੇ ਹਾਂ, ਭਗਵਾਨ ਨੇ ਸਾਰੀ ਜ਼ਿੰਦਗੀ ਨ੍ਰਿਤ ਥੋੜ੍ਹੀ ਕਰਿਆ, ਉਹਨਾਂ ਨੇ ਤਾਂ ਸ੍ਰਿਸ਼ਟੀ ਨੂੰ ਇੱਕ ਸੰਦੇਸ਼ ਦਿੱਤਾ ਹੈ। ਭਗਵਾਨ ਕ੍ਰਿਸ਼ਨ ਨੇ ਕਿਹਾ ਸਮੇਂ ਸਮੇਂ ਅਨੁਸਾਰ ਧਰਮ ਮੇਂ ਪਰਿਵਰਤਨ, ਕਭੀ ਸ਼ਾਸਤਰ ਸੇ ਕਭੀ ਸ਼ਸਤਰ ਸੇ। ਇਹ ਤੈਅ ਤੁਸੀਂ ਔਰ ਅਸੀਂ ਕਰਨਾ ਕਿ ਅੱਜ ਸ਼ਾਸਤਰ ਦੀ ਜ਼ਰੂਰਤ ਹੈ ਸ਼ਸਤਰ ਦੀ ਧਰਮ ਬਚਾਉਣ ਲਈ। ਇਸ ਕਰਕੇ ਸਾਨੂੰ ਜੈਸੀ ਲੋੜ ਪਏਗੀ ਅਸੀਂ ਵੈਸਾ ਵਰਤਾਂਗੇ।
ਵੈਸਾ ਵਰਤਾਂਗੇ। ਜੇ ਅਸੀਂ ਗੱਲ ਕਰਦੇ ਹਾਂ ਕਿ ਇੱਕ ਪੱਖ ਆਪਾਂ ਉਹਨਾਂ ਦਾ ਵੀ ਸੋਚ ਕੇ ਚੱਲਦਾ ਜਿਹੜੇ ਲੋਕ ਝਾਂਕੀਆਂ ਦੇ ਵਿੱਚ ਰੂਪ ਲੈ ਕੇ ਨ੍ਰਿੱਤ ਕਰਦੇ ਨੇ ਜਾਂ ਦੇਵੀ ਦੇਵਤਾ ਦਾ ਰੂਪ ਲੈਂਦੇ, ਉਹਨਾਂ ਦਾ ਕਹਿਣਾ ਕਿ ਜਦੋਂ ਜਾਗਰਣ ਬੁੱਕ ਹੁੰਦਾ, ਜਿਸ ਪਰਿਵਾਰ ਵੱਲੋਂ ਜਾਗਰਣ ਬੁੱਕ ਹੁੰਦਾ, ਉਹ ਪੁੱਛਦੇ ਕਿੰਨੀਆਂ ਝਾਂਕੀਆਂ ਹੋਣਗੀਆਂ, ਕਿਹੜੀ ਕਿਹੜੀ ਝਾਂਕੀ ਹੋਊਗੀ, ਲੋਕਾਂ ਵੱਲੋਂ ਵੀ ਫਰਮਾਇਸ਼ ਕੀਤੀ ਜਾਂਦੀ ਹੈ। ਆਪਾਂ ਆਮ ਪਬਲਿਕ ਨੂੰ ਕਿਵੇਂ ਅਵੇਅਰ ਕਰਾਂਗੇ?
ਦੇਖੋ, ਇਹਦੇ 'ਚ ਬੜੀ ਸਪਸ਼ਟ ਗੱਲ ਹੈ, ਡੰਡੇ ਨਾਲ ਕੰਮ ਚੱਲਦਾ। ਗੱਲ ਇਹ ਹੈ, ਅੱਜ ਸਵੇਰ ਦੀ ਮੀਟਿੰਗ ਦੇ ਅੰਦਰ ਸਾਡੇ ਕੋਲ ਇੱਕ ਮੁੱਦਾ ਆਇਆ ਸੀ ਕਿ shobha yatra ਦਾ ਰੂਟ ਚੇਂਜ ਕੀਤਾ ਜਾਵੇ, ਸ਼ਹਿਰ ਦੇ ਲੋਕ ਚਾਹੁੰਦੇ, ਬਾਜ਼ਾਰ ਚਾਹੁੰਦੇ। ਤਾਂ ਮੈਂ ਇੱਕ ਗੱਲ ਬੜੀ ਸਪਸ਼ਟ ਕਹੀ ਸੀ ਕਿ ਪਰਕੰਮਿਆ ਪੁੱਠੀ ਨਹੀਂ ਹੋ ਸਕਦੀ, ਪਰਕੰਮਿਆ ਸਿੱਧੀ ਹੁੰਦੀ ਹੈ। ਅਸੀਂ ਲੋਕਾਂ ਨੂੰ ਧਰਮ ਤੇ ਚਲਾਉਣਾ, ਨਾ ਕਿ ਲੋਕਾਂ ਦੇ ਮੁਤਾਬਿਕ ਧਰਮ ਨੂੰ ਚਲਾਉਣਾ। ਹੁਣ ਤੁਹਾਡੀ ਡਿਮਾਂਡ ਹੈ ਕਿ ਘਰ 'ਚ ਝਾਕੀ ਆਵੇ, ਉਹ ਧਰਮ ਦਾ ਅਪਮਾਨ, ਅਸੀਂ ਉਸ ਪਰਿਵਾਰ ਤੇ ਵੀ ਕਾਰਵਾਈ ਕਰਾਂਗੇ।
ਕੱਲ੍ਹ ਨੂੰ ਤਾਂ ਲੋਕ ਕਹੇਂਗੇ ਕਿ ਸਾਨੂੰ ਮਾਂ ਕਾਲੀ ਦੇ ਮੰਦਿਰ ਨਾ ਜਾਣਾ ਪਵੇ, ਕਾਲੀ ਸਾਡੇ ਘਰ ਚੱਲ ਕੇ ਆ ਜੇ। ਇਸ ਢੰਗ ਨਾਲ ਨਹੀਂ ਧਰਮ ਚੱਲੇਗਾ। ਧਰਮ ਨੂੰ ਸੰਤ ਸਮਾਜ ਨੇ ਚਲਾਉਣਾ ਔਰ ਕਿਸ ਢੰਗ ਨਾਲ ਚਲਾਉਣਾ, ਜਿਹੜਾ ਉਹਦਾ ਅਪਮਾਨ ਕਰੇਗਾ ਉਸ ਤੇ ਕਾਰਵਾਈ ਹੋਏਗੀ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਮੰਡਲੀ ਹੈ, ਚਾਹੇ ਝਾਕੀ ਵਾਲੇ ਨੇ, ਉਹ ਬਖਸ਼ੇ ਨਹੀਂ ਜਾਣਗੇ।
ਯਾਨੀ ਕਿ ਸਨਾਤਨ ਧਰਮ ਦੀ ਜਿਹੜੀ ਗਰਿਮਾ ਉਹਨੂੰ ਕੋਈ ਠੇਸ ਨਾ ਪਹੁੰਚਾਵੇ, ਉਸ ਵਾਸਤੇ ਕਿਸੇ ਵੀ ਹੱਦ ਤੱਕ ਆਪਾਂ ਜਾਵਾਂਗੇ।
ਬਿਲਕੁਲ ਜਾਵਾਂਗੇ। ਸਾਡੀ ਡਿਊਟੀ ਇਹੀ ਹੈ, ਕਿਉਂਕਿ ਅਸੀਂ ਤਾਂ ਜਿੰਦੇ ਪ੍ਰੇਤ ਹਾਂ, ਸਾਡੇ ਪਿੰਡਦਾਨ ਹੋ ਜਾਂਦੇ ਜਦ ਅਸੀਂ ਸੰਨਿਆਸੀ ਬਣਦੇ ਹਾਂ। ਸਾਡੀ ਡਿਊਟੀ ਦੋ ਨੇ ਕਿ ਦੇਸ਼ ਦੇ ਬੱਚੇ ਸੁਰੱਖਿਅਤ ਰਹਿਣ, ਦੇਸ਼ ਸੁਰੱਖਿਅਤ ਰਹੇ, ਧਰਮ ਮਰਿਆਦਾ 'ਚ ਰਹੇ। ਜਦੋਂ ਇਹਨਾਂ ਤੇ ਕੋਈ ਆਪੱਤੀ ਆਏਗੀ ਤਾਂ ਅਸੀਂ ਹਰ ਮਰਿਆਦਾ ਪਾਰ ਕਰਕੇ ਵੀ ਇਹਨਾਂ ਚੀਜ਼ਾਂ ਨੂੰ ਸੰਭਾਲਾਂਗੇ।
ਸੋ ਬਹੁਤ ਵਧੀਆ ਤੁਸੀਂ ਦੱਸਿਆ ਪੰਚਾਨੰਦ ਜੀ। ਹੁਣ ਲਾਸਟ ਵਿੱਚ ਸਿਰਫ shivratri ਦਾ ਲੋਕਾਂ ਨੂੰ ਆਸ਼ੀਰਵਾਦ ਕੀ ਦੇਣਾ ਚਾਹੋਗੇ?
ਦੇਖੋ, shivratri ਦਾ ਆਸ਼ੀਰਵਾਦ ਤਾਂ ਭਗਵਾਨ ਸ਼ੰਕਰ ਔਰ ਮਾਂ ਸ਼ਕਤੀ ਦਾ ਸਾਰਿਆਂ ਤੇ ਬਣਿਆ ਹੋਇਆ। ਮੈਂ ਤਾਂ ਆਦਿ ਸ਼ਕਤੀ ਔਰ ਭਗਵਾਨ ਸ਼ੰਕਰ ਨੂੰ ਇਹੀ ਪ੍ਰਾਰਥਨਾ ਕਰਾਂਗਾ ਕਿ ਜਿਸ ਜਿਸ ਭਾਵ ਨਾਲ ਪੂਰੇ ਵਿਸ਼ਵ ਦੇ ਬੱਚੇ shivratri ਦਾ ਵਰਤ ਰੱਖਦੇ ਨੇ ਜਾਂ ਭਗਵਾਨ ਸ਼ੰਕਰ ਦਾ 40 ਦਿਨ ਦਾ ਅਨੁਸ਼ਠਾਨ ਕਰਦੇ ਨੇ ਜਾਂ ਸ਼ੰਕਰ ਤੇ ਜਲ ਚੜ੍ਹਾ ਰਹੇ ਨੇ, ਜਿਸ ਜਿਸ ਭਾਵ ਨਾਲ ਉਹ ਚੜ੍ਹਾ ਰਹੇ ਨੇ, ਭਗਵਾਨ ਉਸ ਉਸ ਭਾਵ ਨਾਲ ਉਹਨਾਂ ਦੀ ਸਭ ਦੀ ਮਨੋਕਾਮਨਾ ਪੂਰਨ ਕਰੇ ਔਰ ਬਹੁਤ ਬਹੁਤ ਉਹਨਾਂ ਨੂੰ ਆਸ਼ੀਰਵਾਦ ਮਿਲੇ। ਔਰ shivratri ਤੋਂ ਬਾਅਦ ਅਗਰ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਹੈ, ਸਰੀਰਕ ਸਵਸਥ ਰਹਿਣ, ਲਕਸ਼ਮੀ ਦੀ ਕਿਰਪਾ ਬਣੀ ਰਹੇ, ਇਹ ਜਿਹਾ ਆਸ਼ੀਰਵਾਦ ਭਗਵਾਨ ਤੇ ਪ੍ਰਾਰਥਨਾ ਕਰਾਂਗੇ ਸਭ ਤੇ ਬਣਾ ਕੇ ਰੱਖਣ।
ਸੋ ਪੰਚਾਨੰਦ ਗਿਰੀ ਜੀ ਨੇ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਇਸ ਵਾਰ hindu ਧਰਮ ਦੀ ਆਸਥਾ ਦੇ ਉੱਪਰ ਅਗਰ ਕਿਸੇ ਵੀ ਤਰ੍ਹਾਂ ਦੀ ਠੇਸ ਪਹੁੰਚਦੀ ਹੈ ਤਾਂ ਉਸ ਇਨਸਾਨ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਝਾਂਕੀਆਂ ਦੇ ਰੂਪ ਵਿੱਚ ਨ੍ਰਿੱਤਿਆ ਦੀ ਗੱਲ ਕੀਤੀ ਜਾਵੇ ਅਤੇ ਚਾਹੇ ਸਾਫ਼ ਸਫਾਈ ਦੀ ਗੱਲ ਹੈ। ਅਤੇ ਸਾਫ਼ ਤੌਰ ਦੇ ਉੱਪਰ ਸਨਾਤਨ ਧਰਮ ਦੀ ਰੱਖਿਆ ਦੀ ਗੱਲ ਕੀਤੀ ਗਈ ਹੈ ਪੰਚਾਨੰਦ ਗਿਰੀ ਜੀ ਵੱਲੋਂ। ਅਤੇ ਇਸ ਮਹਾ shivratri ਦੇ ਉੱਪਰ ਜੋ ਵਿਵਸਥਾ ਰਹੇਗੀ, ਇਹਨਾਂ ਨੇ ਆਪਣੇ ਵੱਲੋਂ ਇੱਕ ਤੈਅ ਕਰ ਲਿੱਤੀ ਹੈ ਕਿ ਇਸ ਤਰ੍ਹਾਂ ਦੀ ਵਿਵਸਥਾ ਰਹੇਗੀ, ਪਰਿਕਰਮਾ ਕਦੀ ਪੁੱਠੀ ਨਹੀਂ ਹੁੰਦੀ, ਉਹ ਉਸੇ ਰੂਪ 'ਚ ਚੱਲੇਗੀ ਜਿਸ ਤਰ੍ਹਾਂ ਪਹਿਲਾਂ ਚੱਲਦੀ ਸੀਗੀ।